ਇਹ ਟ੍ਰੇਨ ਜਿਹੜੀ ਅੰਮ੍ਰਿਤਸਰ ਤੋਂ ਬਿਹਾਰ ਲਈ ਜਾਂਦੀ ਹੈ, ਇਹਨੂੰ ਗਰੀਬ ਰੱਥ ਕਿਹਾ ਜਾਂਦਾ ਹੈ। ਔਰ ਇਹ ਜਿਹੜੀ ਅੱਜ ਇੱਥੇ ਸਰਹਿੰਦ ਜਿਹੜਾ ਸਟੇਸ਼ਨ ਹੈ, ਇੱਥੇ ਸਾਡਾ ਜਿਹੜਾ ਗਾਰਡ ਹੈ, ਜਿਹੜਾ ਝੰਡਾ ਦਿਖਾਉਂਦਾ ਹੈ, ਜਦੋਂ ਉਹਨੂੰ ਇਹ ਪਤਾ ਲੱਗਿਆ ਕਿ ਇੱਕ ਬੋਗੀ 'ਚ ਅੱਗ ਲੱਗੀ ਹੈ, ਤਾਂ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਟ੍ਰੇਨ ਦੇ ਸਾਰੇ ਬੰਦੇ ਮੇਨ ਹੁੰਦੇ ਆ, ਉਹਨਾਂ ਨੂੰ ਇੰਟੀਮੇਸ਼ਨ ਦਿੱਤੀ ਤੇ ਉਹਨਾਂ ਨੇ ਚੈਨ ਖਿੱਚ ਕੇ ਰੋਕੀ। ਸਭ ਤੋਂ ਇੱਕ ਕਹਿ ਸਕਦੇ ਹਾਂ ਰਾਹਤ ਵਾਲੀ ਗੱਲ ਇਹ ਰਹੀ ਕਿ ਇੱਥੇ ਜਿਹੜੀ ਟ੍ਰੇਨ ਰੁਕੀ, ਸਥਾਨਕ ਲੋਕਾਂ ਨੇ ਬਹੁਤ ਸਹਾਇਤਾ ਕੀਤੀ। ਮੌਕੇ ਤੇ ਫਾਇਰ ਬ੍ਰਿਗੇਡ ਜਿਹੜਾ ਮਿਊਨਿਸਪਲ ਕਮੇਟੀ ਸਰਹਿੰਦ ਹੈ, ਉਹਨਾਂ ਨੇ ਆ ਕੇ ਬਹੁਤ ਸਹਾਇਤਾ ਕੀਤੀ ਔਰ ਜਿਹੜੇ ਟ੍ਰੇਨ ਦੇ ਲੋਕ ਵੀ ਸੀ ਵਿੱਚ, ਉਹਨਾਂ ਨੇ ਵੀ ਸਹਾਇਤਾ ਕੀਤੀ। ਚਾਰ ਬੋਗੀਆਂ ਜਿਨ੍ਹਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ ਔਰ ਉਹਨਾਂ 'ਚ ਦੋ ਤਾਂ ਬਹੁਤ ਬੁਰੀ ਤਰ੍ਹਾਂ ਝੁਲਸੇ ਹੋਏ ਤੇ ਲੋਕਾਂ ਦਾ ਸਾਰਾ ਸਮਾਨ ਬਰਬਾਦ ਹੋ ਗਿਆ, ਸਾਰਾ ਸਮਾਨ ਜਲ ਗਿਆ। ਔਰ ਇੱਕ ਲੇਡੀਜ਼ ਜਿਹੜੀ ਜ਼ਿਆਦਾ ਝੁਲਸੀ ਹੈ, ਉਹਨੂੰ ਸਾਡੇ ਸਥਾਨਕ ਲੋਕਾਂ ਨੇ ਸਿਵਲ ਹਸਪੀਟਲ FatehgarhSahib ਐਡਮਿਟ ਕਰਾਇਆ। ਬਾਕੀ ਜਾਨੀ ਨੁਕਸਾਨ ਦਾ ਇੱਕ ਤਰ੍ਹਾਂ ਕਹਿ ਸਕਦੇ ਹਾਂ ਬਹੁਤ ਵੱਡੀ ਰਾਹਤ ਹੈ, ਜਾਨੀ ਨੁਕਸਾਨ ਨਹੀਂ ਹੋਇਆ ਸਾਡਾ। ਤੇ ਲੋਕਾਂ ਨੇ ਬੜੀ ਸਹਾਇਤਾ ਕੀਤੀ, ਕਈ ਲੋਕਾਂ ਨੇ ਜਾਨ ਬਚਾਉਣ ਲਈ ਬਾਹਰ ਛਾਲਾਂ ਮਾਰੀਆਂ, ਉਹਨਾਂ ਦੇ ਛੋਟੀ ਮੋਟੀਆਂ ਸੱਟਾਂ ਆਈਆਂ ਨੇ, ਬਾਕੀ ਸਭ ਰਾਹਤ ਵਾਲੀ ਗੱਲ ਹੈ।
ਤੇ ਮੁਆਵਜ਼ੇ ਦੀ ਇਹਨਾਂ ਦੀ ਮੰਗ
ਤਾਂ ਮੈਂ ਭਾਰਤ ਸਰਕਾਰ ਦੇ ਰੇਲਵੇ ਮੰਤਰੀ ਤੋਂ ਇਹ ਮੰਗ ਕਰਾਂਗਾ ਕਿ ਜਿਨ੍ਹਾਂ ਨੂੰ ਛੋਟੀ ਮੋਟੀਆਂ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਦਾ ਸਮਾਨ ਖਰਾਬ ਹੋ ਗਿਆ, ਕਿਉਂਕਿ ਇਹ ਲੋਕ ਇੱਥੇ ਆਪਣੀ ਕਮਾਈ ਕਰਕੇ ਦਸ ਨੌਹਾਂ ਦੀ ਆਪਣੇ ਦੇਸ਼ ਬਿਹਾਰ ਨੂੰ ਜਾ ਰਹੇ ਸੀ, ਸਾਰਾ ਕੁਝ ਕਮਾਈ ਇਹਨਾਂ ਦੀ ਇੱਥੇ ਬਿਲਕੁਲ ਝੁਲਸ ਕੇ ਬਰਬਾਦ ਹੋ ਗਈ, ਉਹਦਾ ਮੁਆਵਜ਼ਾ ਸਰਕਾਰ ਜ਼ਰੂਰ ਦੇਵੇ।
ਅੱਜ ਇਹ ਟ੍ਰੇਨ 12204 ਅੰਮ੍ਰਿਤਸਰ ਟੂ ਸਹਾਰਸਾ ਗਰੀਬ ਰੱਥ ਇਹ ਜਾਰੀ ਸੀ। ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹਿੰਦ ਨੂੰ ਕ੍ਰੋਸ ਕੀਤਾ, ਉਸ ਤੋਂ ਬਾਅਦ ਗੱਡੀ ਇੱਥੇ ਮੌਕੇ ਤੇ ਖੜੀ, ਇਹ ਕਰੀਬ ਅੱਧਾ ਕੁ ਕਿਲੋਮੀਟਰ ਵੀ ਨਹੀਂ ਹਜੇ ਆਈ ਹੈ। ਤੇ ਉਸ ਤੋਂ ਬਾਅਦ ਇੱਕ ਡੱਬੇ 'ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜਿਹੀ ਗੱਲ ਨਹੀਂ ਹੋਈ ਹੈ ਬਿਲਕੁਲ। ਬਾਕੀ ਅੱਗ ਨੂੰ ਬੁਝਾ ਰਹੇ ਹਾਂ, ਉਸ ਤੋਂ ਬਾਅਦ ਦੇਖਦੇ ਕਿਆ ਬਣਦਾ।
ਤੇ ਕਿੱਥੋਂ ਜਾ ਰਹੀ ਸੀ ਇਹ ਟ੍ਰੇਨ?
ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਹਾਰਸਾ ਜਾਣਾ ਸੀ ਇਹਨੇ।
ਕਿੰਨੇ ਕੁ ਡੱਬਿਆਂ ਨੂੰ ਅੱਗ ਲੱਗੀ?
ਆ ਜ਼ਿਆਦਾ ਜਿਹੜਾ ਮੇਜਰ ਹੈਗਾ ਡੈਮੇਜ, ਉਹ ਇੱਕ ਡੱਬੇ ਦਾ ਹੋਇਆ ਤੇ ਆ ਨਾਲ ਦੇ ਜਿਹੜਾ ਇੱਕ ਇੱਕ ਡੱਬਾ ਹੋਰ ਹੈ, ਇਹਨੂੰ ਵੀ ਥੋੜ੍ਹਾ ਜਿਹਾ ਨੁਕਸਾਨ ਹੋਇਆ।
ਜੀ। ਸਵਾਰੀਆਂ ਠੀਕ ਨੇ?
ਸਵਾਰੀਆਂ ਬਿਲਕੁਲ ਹਜੇ ਤੱਕ।
ਅੱਗ ਲੱਗਣ ਦਾ ਕਾਰਨ?
ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ।